ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ? ਤੁਹਾਡਾ ਸਵਾਗਤ ਹੈ PB 08 Wale ਤੁਹਾਡੇ ਆਪਣੇ YouTube channel ਤੇ, ਠੀਕ ਹੈ ਜੀ। ਅੱਜ ਤੁਹਾਨੂੰ ਦਿਖਾਉਂਦੇ ਆ ਵੀਰੋ ਪਿੰਡਾਂ ਵਾਲਿਆਂ ਦੇ ਸ਼ੌਂਕ ਆ ਬੱਲੇ, ਠੀਕ ਹੈ ਜੀ। ਤੇ ਪਿੰਡਾਂ ਵਾਲੇ ਤੁਹਾਨੂੰ ਪਤਾ ਜੀਪਾਂ, ਕਾਰਾਂ, ਕੁੱਤਿਆਂ ਦੀਆਂ ਦੌੜਾਂ ਜਾਂ ਬਲਦ ਭਜਾਉਣ ਦੇ ਸ਼ੌਕੀਨ ਹੁੰਦੇ ਬਾਹਲੇ, ਹੈ ਨਾ। ਇੱਦਾਂ ਹੀ ਸਾਡੇ ਪਿੰਡ ਦੇ ਵਿੱਚ ਇੱਕ ਵੀਰ ਆ, ਠੀਕ ਹੈ ਜੀ, ਉਹਨੇ ਬਲਦ ਵੀਰਾਂ ਨੇ ਰੱਖੇ ਆ, ਠੀਕ ਹੈ ਜੀ। ਤੇ ਉਹ ਵੀ ਸ਼ੌਂਕ ਪੂਰੇ ਜਾਣੀ ਕਿ ਪੂਰੇ ਕਰ ਰਹੇ ਆ ਆਪਣੇ ਤੇ ਭਜਾਉਣ ਦੇ, ਬਲਦ ਭਜਾਉਣ ਦੇ, ਠੀਕ ਹੈ ਜੀ। ਕਈ ਮੈਡਲ ਜਿੱਤ ਚੁੱਕੇ ਆ ਜਿਹੜੇ ਤੁਸੀਂ ਬਲਦ ਦੇਖਦੇ ਆ। ਕਈ ਜਾਣੀ ਕਿ ਵੀਰ ਬਹੁਤ ਚਿਰ ਹੋ ਗਿਆ ਗੱਡੀਆਂ, ਠੀਕ ਹੈ ਜੀ, ਜਿੱਤੀਆਂ ਵੀਰ ਨੇ, ਠੀਕ ਹੈ ਜੀ, ਕਾਫੀ ਨਾਮ ਜਿੱਤੇ ਆ। ਤੁਹਾਨੂੰ ਲੈ ਕੇ ਦਿਖਾ ਲਾਂਗੇ ਕਿਸੇ ਦਿਨ ਵੀਰ ਨਾਲ ਗੱਲਬਾਤ ਕਰਕੇ, ਫਿਰ ਤੁਹਾਨੂੰ ਪੂਰਾ ਵੀਰ ਨਾਲ ਮਿਲਾਵਾਂਗੇ, ਠੀਕ ਹੈ ਜੀ। ਜਾਣੀ ਕਿ ਵੀਰ ਨੇ ਪੂਰਾ ਦੇਖੋ ਖੂਹ 'ਤੇ ਹੀ ਸਾਰਾ ਕੁਝ ਅਰੇਂਜ ਕੀਤਾ ਆ, ਹੈ ਨਾ। ਤੇ ਆਹ ਵੀ ਤਾਂ ਤੁਸੀਂ ਦੇਖਦੇ ਹੋਣੇ ਆ ਕਿ ਅੱਗੇ ਇੱਦਾਂ ਪਾਣੀ ਕੱਢਦੇ ਹੁੰਦੇ ਸੀ ਇਹ। ਅੱਗੇ ਇੱਦਾਂ ਹੁਣ ਇਹ ਭਜਾਉਣ ਨੂੰ ਰੱਖੇ ਆ ਬਲਦ, ਇੱਦਾਂ ਇਹਨਾਂ ਨੂੰ ਬੰਨ੍ਹ ਦਿੰਦੇ ਆ, ਆਲੇ ਦੁਆਲੇ ਘੁੰਮਦਾ ਰਹਿੰਦਾ, ਹੈ ਨਾ, ਜਿਹੜੀ ਤੁਸੀਂ ਪਿੱਛੇ ਦੇਖ ਕੇ ਗਏ ਆ, ਠੀਕ ਹੈ ਜੀ। ਤੇ ਆਹ ਠੀਕ ਨਹੀਂ, ਆਹ ਚੀਜ਼ ਇਹ ਬਲਦ ਭਜਾਉਣ ਨੂੰ ਰੱਖੀ ਹੈ, ਕੋਲ ਕੋਲ ਘੁੰਮਦੇ, ਨਾਲੇ ਬਲਦ ਦੀ ਕਸਰਤ ਹੁੰਦੀ ਰਹਿੰਦੀ ਆ, ਹੈ ਨਾ। ਤੇ ਵੀਰ ਨੇ ਸਾਰਾ ਅਰੇਂਜਮੈਂਟ ਕੀਤਾ ਇਹਨਾਂ ਦੀ, ਜਿੱਦਾਂ ਕਹਿ ਦਈਏ ਦੇਖਭਾਲ ਪੂਰੀ ਐਨ ਪੂਰੇ, ਜਾਣੀ ਕਿ ਖੁਰਾਕ ਵੱਲੋਂ ਜਾਂ ਹੋਰ, ਹੈ ਨਾ। ਤੇ ਬਹੁਤ ਹੀ ਮਹਿੰਗੇ ਮਹਿੰਗੇ ਜਿੱਦਾਂ ਕਹਿ ਦਈਏ ਵੀਰ ਫੀਡ ਵਗੈਰਾ, ਹੋਰ ਬਦਾਮ ਬਦੂਮ, ਕਾਜੂ ਕੁਜੂ, ਸਾਰਾ ਕੁਛ ਜਾਣੀ ਕਿ ਇਹਨਾਂ ਨੂੰ ਪੈਂਦਾ। ਬੰਦੇ ਨਾਲੋਂ ਜ਼ਿਆਦਾ ਖਰਚਾ, ਜਾਣੀ ਕਿ ਦੁੱਗਣਾ ਖਰਚਾ ਇਹਨਾਂ ਦਾ ਆ, ਠੀਕ ਹੈ ਜੀ, ਕਹਿਣ ਦਾ ਮਤਲਬ। ਤੇ ਵੀਰ ਨੇ ਬਹੁਤ ਹੀ ਪਿੰਡਾਂ ਦੇ ਵਿੱਚੋਂ ਨਾਮ ਜਿੱਤੇ ਆ, ਠੀਕ ਹੈ ਜੀ, ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚੋਂ, ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਆਹ ਵੀ ਬਲਦ ਹੁਣ ਨਵੇਂ ਤਿਆਰ ਕਰ ਰਿਹਾ ਵੀਰ, ਜਿਹੜੇ ਪਹਿਲਾਂ ਤੁਸੀਂ ਦੇਖੇ ਸੀ ਬਲਦ, ਉਹ ਵੀ ਵੀਰਾਂ ਨੇ ਬਹੁਤ ਨਾਮ ਜਿੱਤੇ, ਠੀਕ ਹੈ ਜੀ, ਬਹੁਤ ਜ਼ਿਆਦਾ। ਕਮਰਾ ਜਾਣੀ ਕਿ ਭਰਿਆ ਪਿਆ, ਜਾਣੀ ਕਿ ਪੈਰ ਰੱਖਣ ਨੂੰ ਅੰਦਰ ਜਗ੍ਹਾ ਨਹੀਂ, ਇੰਨੇ ਕੁ ਨਾਮ ਪਏ ਆ, ਠੀਕ ਹੈ ਜੀ। ਉਹ ਮੇਰੇ ਤੋਂ ਫੋਟੋ ਖਿੱਚ ਨਹੀਂ ਹੋਈ, ਫਿਰ ਤੁਹਾਨੂੰ ਕਿਸੇ ਦਿਨ, ਇਹ ਤਾਂ ਪੁਰਾਣੀ ਵੀਡੀਓ ਸੀ ਮੈਂ ਬਣਾਈ, ਮੈਂ ਕਿਹਾ ਤੁਹਾਨੂੰ ਇਹੀ ਅੱਜ ਦਾ ਬਲੌਗ ਪਾ ਦਿੰਦਾ, ਹੈ ਨਾ। ਤੇ ਵੀਰ ਨਾਲ ਗੱਲਬਾਤ ਕਰਕੇ ਨਾਲੇ ਤੁਹਾਡੀ ਗੱਲਬਾਤ ਕਰਾਵਾਂਗੇ ਵੀਰ ਨਾਲ, ਠੀਕ ਹੈ ਜੀ। ਨਾਲੇ ਤੁਹਾਨੂੰ ਕਮਰਾ ਦਿਖਾ ਲਾਂਗੇ ਜਿਹੜਾ ਵੀਰ ਨੇ ਨਾਮ ਜਿੱਤੇ ਆ, ਠੀਕ ਹੈ ਜੀ। ਵਧੀਆ ਵਧੀਆ ਜਿਹੜੇ ਵੀਰ ਨੇ ਨਾਮ ਜਿੱਤੇ ਆ, ਹੈ ਨਾ। ਆਹ ਬਲਦ ਜਿਹੜੇ ਆ ਇਹ ਨਵੇਂ ਤਿਆਰ ਸਾਰੇ ਆਪਾਂ ਇਹਨੀ ਵੀਰ ਨੇ ਵੀਰ ਕਰ ਰਹੇ ਆ, ਠੀਕ ਹੈ ਜੀ। ਤੇ ਬਹੁਤ ਹੀ ਘੈਂਟ ਬਲਦ ਆ, ਠੀਕ ਹੈ ਜੀ। ਆਹ ਡੌਗ ਰੱਖੇ ਹੋਆ। ਸਤਿ ਸ਼੍ਰੀ ਅਕਾਲ ਜੀ, ਸ਼ੇਅਰ ਕਰ ਦਿਓ।